ਲਾਈ ਗਈ ਹੈਗੀ ਆ, ਪਰ ਕਿਸ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਸ ਘੋੜਿਆਂ ਦੇ ਪਾਲਕਾਂ ਨੂੰ ਦੇਖਦੇ ਹੋਏ ਤੁਸੀਂ ਸਰਕਾਰ ਦੇ ਅੱਗੇ ਮੀਟਿੰਗ ਰੱਖੋਗੇ?
ਜਿਹੜੀ ਇਹ ਸ੍ਰੀ ਮੁਕਤਸਰ ਸਾਹਿਬ ਸਾਡੀ ਮਾਘੀ ਮੇਲਾ ਬਹੁਤ ਵੱਡਾ ਲੱਗਦਾ, ਵਿਰਾਸਤੀ ਹੈ। ਘੋੜਿਆਂ ਦੀ ਮੰਡੀ ਵੀ ਸਾਡੀ ਵਿਰਾਸਤ ਹੈ। ਘੋੜਿਆਂ ਦਾ ਕਾਰੋਬਾਰ ਜਾਂ ਘੋੜੇ ਪਾਲਣੇ, ਉਹਨਾਂ ਦਾ ਸ਼ੌਕ ਔਰ ਉਹਦਾ ਹੁਣ ਵੱਡਾ ਵਪਾਰ ਵੀ ਬਣ ਗਿਆ। ਉਹਦੇ 'ਚ ਨਾ ਕੋਈ ਥੋੜ੍ਹੀ ਮੋਟੀ ਕਿਤੇ ਇੱਕ ਦੋ ਥਾਈਂ ਇੱਕ ਬਲੈਂਡਰ ਬਿਮਾਰੀ ਹੈ ਕੋਈ, ਉਹ ਕੋਈ ਇਹੋ ਜਿਹੀ ਕੋਈ ਹੈ, ਮੇਰੇ ਬਹੁਤਾ ਨਹੀਂ ਮੈਂ ਜਾਣਦਾ ਉਹਨੂੰ ਨਾ, ਗਲੈਂਡਰ, ਸਰ ਗਲੈਂਡਰ ਨਹੀਂ, ਸੋਰੀ, ਗਲੈਂਡਰ ਦੀ ਕੋਈ ਬਿਮਾਰੀ ਗਲ ਗੁਲ 'ਚ ਹੁੰਦੀ ਹੋਣੀ, ਮੈਨੂੰ ਨਹੀਂ ਪਤਾ। ਉਹ ਗਲੈਂਡਰ ਬਿਮਾਰੀ ਤੋਂ ਮਤਲਬ ਡਰਦਿਆਂ ਜਿਹੜੀ ਇੱਕ ਉੱਪਰਲਾ ਸਰਕਾਰ ਦਾ, ਨੈਸ਼ਨਲ ਗੌਰਮੈਂਟ ਦਾ ਇਹ ਹੈ, ਸੈਂਟਰ ਗੌਰਮੈਂਟ ਦਾ, ਵੀ ਜੇ ਉਹ ਬਿਮਾਰੀ ਹੋਵੇ ਤਾਂ ਉਹਨਾਂ ਜ਼ਿਲ੍ਹਿਆਂ 'ਚ ਮੇਲਾ ਨਹੀਂ, ਮੰਡੀ ਨਹੀਂ ਲੱਗ ਸਕਦੀ। ਤੋ ਪਰ ਕਿਤੇ ਕਿਸੇ ਲੰਮਾ ਸਮਾਂ ਪਹਿਲਾਂ ਇਹੋ ਜਿਹੀ ਗੱਲ ਕੋਈ ਵੇਖਣ ਵਿੱਚ ਆਈ ਸੀ। ਜਦੋਂ ਦਾ ਮੈਂ ਮੰਤਰੀ ਬਣਿਆ, ਮੈਂ ਇਹ ਸਾਰੀ ਪੜਤਾਲ ਵੀ ਕਰਾਈ ਹੈ, ਕੋਈ ਨਹੀਂ ਆ ਰਹੀ। ਅਤੇ ਮੇਰੀ ਕੋਸ਼ਿਸ਼ ਹੈ ਅਫਸਰ ਸਾਹਿਬਾਨਾਂ ਨਾਲ ਇਹ ਮੀਟਿੰਗ ਕਰਕੇ, ਕਿਉਂਕਿ ਸਾਡੀ ਬਹੁਤ ਵੱਡੀ ਵਿਰਾਸਤ ਹੈ। ਜੇ ਕੋਈ ਇਹਦੇ 'ਚ ਇਹੋ ਜਿਹਾ ਨਾ ਅੜਿੱਕਾ ਹੋਇਆ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜ਼ਰੂਰ ਇਹ ਕਰਵਾਇਆ ਜਾਊਗਾ। ਜੇ ਕੋਈ ਇਹੋ ਜਿਹਾ ਵੱਡਾ ਸੈਂਟਰ ਵੱਲੋਂ ਜਾਂ ਉਸ ਨੈਸ਼ਨਲ ਕੌਂਸਲ ਵੱਲੋਂ ਕੋਈ ਇਹੋ ਜਿਹਾ ਅੜਿੱਕਾ ਹੋਇਆ ਤਾਂ ਫਿਰ ਮੇਰੇ ਵਾਸਤੇ ਵੀ ਮਜਬੂਰੀ ਹੋ ਜਾਣੀ ਹੈ, ਫਿਰ ਮੈਂ ਉਹਦੇ 'ਚ ਕੀ ਫੈਸਲਾ ਲੈ ਸਕਦਾ। ਪਰ ਵੱਧ ਤੋਂ ਵੱਧ ਮੇਰੀ ਕੋਸ਼ਿਸ਼ ਹੈ ਕਿ ਉਹ ਸਾਡੀ ਬਹੁਤ ਵੱਡੀ ਵਿਰਾਸਤ ਹੈ ਅਤੇ ਇਹਦੇ ਲਈ ਅਸੀਂ ਕਰਨ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਬਾਈ ਜੀ, ਜੇ ਇਹਨੂੰ ਜ਼ਿਮੀਂਦਾਰ ਦੇ ਐਂਗਲ ਤੋਂ ਦੇਖੀਏ ਤਾਂ ਜ਼ਿਮੀਂਦਾਰ ਦਾ, ਕਿਉਂਕਿ ਇਹ ਸਹਾਇਕ ਖੇਤੀ ਸਹਾਇਕ ਧੰਦਿਆਂ ਦੇ ਵਿੱਚ ਆਉਂਦਾ ਪਸ਼ੂ ਪਾਲਣਾ, ਜਿਹਦੇ ਵਿੱਚ ਡੇਅਰੀ ਫਾਰਮਿੰਗ, ਘੋੜਿਆਂ ਦੇ ਸਟੱਡ ਫਾਰਮ ਖੋਲ੍ਹਣੇ, ਬੱਕਰੀਆਂ ਪਾਲਣਾ, ਇਹ ਖੇਤੀ ਸਹਾਇਕ ਧੰਦੇ ਹੈ। ਇਹਦੇ 'ਚ ਕਿਉਂਕਿ ਇਹ ਮੰਡੀਆਂ 'ਤੇ ਰੋਕ ਲੱਗ ਗਈ ਜੇ, ਕਿਉਂਕਿ ਐਨੀਮਲਸ ਦੇ ਮੂਵਮੈਂਟ 'ਤੇ ਰੋਕ ਲੱਗੀ ਹੈ, ਜ਼ਿਮੀਂਦਾਰ ਦਾ ਤਾਂ ਅਲਟੀਮੇਟਲੀ ਨੁਕਸਾਨ ਹੋਣਾ। ਪਰ ਇਹ ਜੇ ਦੂਸਰੇ ਪੱਖ ਤੋਂ ਦੇਖੀਏ, ਸਰਕਾਰ ਦੇ ਪੱਖ ਤੋਂ ਨਹੀਂ, ਕਿਉਂਕਿ ਲੋਕ ਤਾਂ ਇਹਨੂੰ ਪੋਲੀਟੀਕਲ ਮੁੱਦੇ ਬਣਾ ਕੇ ਇਹਨੂੰ ਇਸ ਗੱਲ ਨੂੰ ਉਛਾਲ ਰਹੇ ਹੈ। ਜੇ ਅਸੀਂ ਪਸ਼ੂ ਵਿਭਾਗ ਦੇ ਐਂਗਲ ਤੋਂ ਦੇਖੀਏ ਤਾਂ ਅਲਟੀਮੇਟਲੀ ਫਾਇਦਾ ਹੈ, ਕਿਉਂਕਿ ਇਹ ਗਲੈਂਡਰਸ ਜਿਹੜੀ ਬਿਮਾਰੀ ਹੈ, ਜੇ ਇੱਕ ਜਾਨਵਰ ਨੂੰ ਹੋ ਜੇ ਉਹਦਾ ਕੋਈ ਇਲਾਜ ਨਹੀਂ ਗਾ, ਉਹਨੂੰ ਮਤਲਬ ਪੁੱਟ ਡਾਊਨ ਹੀ ਜਾਂ ਮਤਲਬ ਕਹਿ ਦਿਓ ਮਾਰਨਾ ਹੀ ਪੈਂਦਾ, ਟੋਏ 'ਚ ਨੱਪਣਾ ਹੀ ਪੈਣਾ, ਅਤੇ ਕਿਉਂਕਿ ਇਸ ਬਿਮਾਰੀ ਦਾ ਇਲਾਜ ਕੋਈ ਨਹੀਂ। ਅਤੇ ਦੂਜਾ, ਇੱਕ ਜਾਨਵਰ ਤੋਂ ਬਿਮਾਰੀ ਇਹ ਅੱਗੇ ਫੈਲਦੀ ਹੈ। ਅੱਛਾ, ਉਹਦੀ ਕਵਰੇਜ ਲਈ ਇਹ ਕਿਉਂਕਿ ਐਨੀਮਲਸ ਦੀ ਮੂਵਮੈਂਟ ਰੋਕਣਾ ਬਹੁਤ ਜ਼ਰੂਰੀ ਹੈ। ਪਰ ਇਹ ਹੁਣ ਨਾ ਸਾਨੂੰ ਅੱਜ ਦਾ ਸਿਨੈਰੀਓ ਸਮਝ ਨਹੀਂ ਆ ਰਹੀ ਗੀ ਵੀ, ਕਿਉਂਕਿ ਐਨੀਮਲਸ ਦੀ ਮੂਵਮੈਂਟ ਵੀ ਹੈਗੀ ਹੈ। ਜਿਵੇਂ ਹੁਣ ਸਾਡੇ ਗੁਆਂਢੀ ਸੂਬੇ ਦੇ ਵਿੱਚ, ਰਾਜਸਥਾਨ ਦੇ ਵਿੱਚ ਦੋ ਅਲੱਗ ਸਾਡੇ ਗੁਆਂਢ ਹੀ ਪੰਜਾਬ ਦੇ ਜਮਾਂ ਨਾਲ ਜਿਹਦੀਆਂ ਹੱਦਾਂ ਲੱਗਦੀਆਂ, ਸ਼੍ਰੀ ਗੰਗਾ ਨਗਰ ਅਤੇ ਹਨੂੰਮਾਨਗੜ੍ਹ, ਇੱਥੇ ਹੁਣ ਦੋ ਹਾਰਸ ਸ਼ੋਅ ਲੱਗ ਹਟੇ ਹੈ, ਜਿਹਦੇ ਵਿੱਚ ਮਤਲਬ ਤਕਰੀਬਨ ਮੇਰੀ ਆਪਦੀ ਅਬਜ਼ਰਵੇਸ਼ਨ ਹੈ ਵੀ 90% ਜਾਨਵਰ ਆ ਜਿਹੜੇ ਪੰਜਾਬ ਤੋਂ ਗਏ ਸੀ।
ਜੇ ਪੰਜਾਬ ਸਰਕਾਰ ਵਾਕਿਆ ਹੀ ਇਹਨੂੰ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਤਾਂ ਐਨੀਮਲ ਦੀ ਜਿਹੜੀ ਜਾਂ ਘੋੜਿਆਂ ਦੀ ਜਿਹੜੀ ਮਤਲਬ ਟਰੈਵਲਿੰਗ ਹੈ ਜਾਂ ਮਤਲਬ ਉਹਦੀ ਮੂਵਮੈਂਟ ਹੈ, ਉਹ 100% ਬਲੋਕ ਹੋਣੀ ਚਾਹੀਦੀ ਹੈ। ਪਰ ਇਸ ਗੱਲ ਨੂੰ ਕੋਈ ਧਿਆਨ ਨਹੀਂ ਦੇ ਰਿਹਾ। ਸਿਰਫ ਇਹ ਜੇ ਬਿਮਾਰੀ ਰੋਕਣੀ ਹੈ, ਇਕੱਲੇ ਮੇਲੇ ਮੰਡੀਆਂ ਰੋਕ ਕੇ ਬਿਮਾਰੀ ਨਹੀਂ ਖਤਮ ਹੋਣੀ, ਇਹ ਤਾਂ ਐਨੀਮਲਸ ਦੀ ਮੂਵਮੈਂਟ ਵੀ ਰੋਕਣੀ ਚਾਹੀਦੀ ਹੈ, ਜਿਹੜੀ ਕਿ ਨਹੀਂ ਰੁਕ ਰਹੀ।
ਓਕੇ।